ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਜੋ ਕਿ ਫੈਬਰਿਕ ਰਹੂਗਾ ਚੈੱਕ ਦੇ ਵਿੱਚ ਹੈ, ਬਟਰ ਕਾਟਨ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਇਹਦੇ ਉੱਪਰ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ। ਪ੍ਰਾਈਸ ਇਹਨਾਂ ਦਾ ਰਹੂਗਾ ਜੀ ਪੱਚੀ ਸੌ, ਵਿਦ ਸ਼ਿਪਿੰਗ ਰਹੂਗਾ। ਬਹੁਤ ਸਾਰੇ ਕਲਰ ਲੈ ਕੇ ਆਏਂਗੇ ਇਹਦੇ ਵਿੱਚ, ਜੇ ਤੁਹਾਨੂੰ ਚਾਹੀਦਾ ਕੋਈ ਵੀ ਸੂਟ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜਲਦੀ ਜਲਦੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ ਤੇ ਦੂਜਾ ਸੂਟ ਹੈਗਾ ਹੈਗਾ ਲੈਮਨ ਦੇ ਵਿੱਚ ਹੈਗਾ। ਲਓ ਜੀ, ਪ੍ਰਿੰਟ ਡਿਜ਼ਾਈਨ ਚੈੱਕ ਕਰੋ, ਕਾਫੀ ਜ਼ਿਆਦਾ ਸੋਹਣੇ ਨੇਗੇ। ਫੈਬਰਿਕ ਬਹੁਤ ਹੀ ਲਾਈਟ weight ਹੈਗਾ, ਫੈਬਰਿਕ ਜਮਾਂ ਜਿੱਦਾਂ ਕਿ ਦੁਪੱਟੇ ਹੁੰਦੇ ਨੇ ਨਾ, ਉਸ ਤਰ੍ਹਾਂ ਫੈਬਰਿਕ ਹੈਗਾ, ਬਹੁਤ ਵਧੀਆ ਹੰਡਣ ਵਾਲਾ ਫੈਬਰਿਕ ਹੈਗਾ। ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ ਤੇ ਅਗਲਾ ਹੈਗਾ ਜੀ ਇਹਦੇ ਵਿੱਚ ਬਲੈਕ ਕਲਰ ਹੈਗਾ, ਇਹਦੀ ਵੀ ਪ੍ਰਿੰਟ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਲਓ ਜੀ, ਦੇਖੋ ਡਿਜ਼ਾਈਨ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਵਧੀਆ ਹੈਗਾ, ਵਧੀਆ ਬ੍ਰਾਂਡ ਦਾ ਫੈਬਰਿਕ ਹੈ ਇਹ। ਕੋਈ ਇੱਦਾਂ ਨਹੀਂ ਹੈਗਾ ਵੀ ਇਹ ਦੇਸੀ ਸੂਟ ਨੇਗੇ, ਕੋਈ ਮਤਲਬ ਬ੍ਰਾਂਡ ਨਹੀਂ ਹੈਗਾ ਇਹਨਾਂ ਦਾ, ਬਹੁਤ ਵਧੀਆ ਹਾਈ ਕੁਆਲਿਟੀ ਦੇ ਸੂਟ ਨੇਗੇ। ਪੱਚੀ ਸੌ ਪ੍ਰਾਈਸ ਰਹੂਗਾ ਇਹਨਾਂ ਸੂਟਾਂ ਦਾ। ਇਹਦੇ ਵਿੱਚ ਇੱਕ ਵਾਈਟ ਕਲਰ ਵੀ ਹੈਗਾ, ਵਾਈਟ ਕਲਰ ਦੇ ਉੱਪਰ ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਕਿ ਇਹਦੇ ਉੱਪਰ ਤੁਸੀਂ ਪੈਚ ਲਗਾ ਕੇ ਵਰਕ ਵਗੈਰਾ ਕਰਾਉਂਗੇ ਹਨਾ, ਕਾਫੀ ਜ਼ਿਆਦਾ ਵਧੀਆ ਲੱਗੂਗਾ। ਇਹਦੇ ਨਾਲ ਤੁਸੀਂ ਪਿੰਕ, ਬੇਬੀ ਪਿੰਕ ਕਲਰ ਦਾ ਦੁਪੱਟਾ ਵੀ ਰੱਖ ਸਕਦੇ ਹੋਗੇ, ਜਾਂ ਫਿਰ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲੈਣਾ ਚਾਹੁੰਦੇ ਹੋ ਉੱਦਾਂ ਦਾ ਵੀ ਲੈ ਸਕਦੇ ਹੋਗੇ, ਵਾਈਟ ਦੇ ਵਿੱਚ ਵੀ ਲੈ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਜੀ ਕਾਫੀ ਜ਼ਿਆਦਾ ਸੋਹਣਾ, ਇਹ ਵੀ ਸੇਮ ਫੈਬਰਿਕ ਦੇ ਮੈਂ ਪ੍ਰਿੰਟ ਤੁਹਾਨੂੰ ਸ਼ੋਅ ਕਰ ਰਹੀ ਹਾਂਗੀ। ਸਭ ਤੋਂ ਪਹਿਲਾਂ ਦੁਪੱਟੇ ਆਪਣੇ ਕੋਲੇ ਚੈੱਕ ਦੇ ਵਿੱਚ ਹੈਗੇ ਨੇ, ਸੇਮ ਫੈਬਰਿਕ ਦੇ ਵਿੱਚ ਹੈਗੇ ਨੇ, ਇੰਨੇ ਹੀ ਸੌਫਟ। ਜੇ ਤੁਸੀਂ ਦੁਪੱਟਾ ਵੀ ਲਾਉਣਾ ਹੋਊਗਾ ਨਾ ਤਾਂ ਦੁਪੱਟੇ ਵੀ ਮਿਲ ਜਾਣਗੇ। ਲਓ ਜੀ, ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਤੁਸੀਂ ਜਿੱਥੇ ਵੀ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਸਟਿਚ ਕਰਵਾਉਣਾ ਚਾਹੁੰਦੇ ਹੋ ਸਟਿਚ ਵੀ ਕਰਵਾ ਸਕਦੇ ਹੋਗੇ। ਤੇ ਬਹੁਤ ਸਾਰੇ ਪ੍ਰਿੰਟਿੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇਗੇ ਸਾਰੇ ਸੂਟਸ ਦੇ ਇਹਨਾਂ ਦੇ ਵਿੱਚ। ਲਓ ਜੀ, ਅਗਲਾ ਪ੍ਰਿੰਟ ਹੈਗਾ ਜਿਹੜਾ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ। ਲਓ ਜੀ, ਡਿਜ਼ਾਈਨ ਚੈੱਕ ਕਰੋ ਤੇ ਇਹਦੇ ਨਾਲ ਤੁਸੀਂ ਬੇਸ ਨਾਲ ਦਾ ਦੁਪੱਟਾ ਰੱਖ ਕੇ ਮਲਟੀ ਕਲਰ ਦੀ ਲੈਸ ਲੱਗ ਜੂਗੀ ਤਾਂ ਵੀ ਸੂਟ ਹੈ ਜਿਹੜਾ ਬਹੁਤ ਵਧੀਆ ਲੱਗੂਗਾ। ਇੱਕ ਕਲਰ ਦੀ ਲੈਸ ਲਗਵਾਉਣੀ ਹੈ ਤੁਸੀਂ ਇੱਕ ਕਲਰ ਦੀ ਲੈਸ ਵੀ ਲਗਵਾ ਸਕਦੇ ਹੋਗੇ।
ਲਓ ਜੀ, ਫਿਰ ਇਸ ਤੋਂ ਬਾਅਦ ਹੈਗੇ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਵੀ ਨਵਾਂ ਫੈਬਰਿਕ ਹੈਗਾ, ਚੈੱਕ ਦੇ ਵਿੱਚ ਹੈਗਾ। ਇਹ ਹੈਗਾ ਜੀ ਪ੍ਰਾਈਸ ਇਹਨਾਂ ਦਾ ਦੋ ਹਜ਼ਾਰ ਪ੍ਰਾਈਸ ਰਹੂਗਾ। ਇਹਦੇ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਇਹਦੇ ਵੀ। ਲਓ ਜੀ, ਪਹਿਲਾ ਪ੍ਰਿੰਟ ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤੇ ਅਗਲਾ ਹੈਗਾ ਜੀ ਲਵੈਂਡਰ। ਦੋ ਹਜ਼ਾਰ ਪ੍ਰਾਈਸ ਰਹੂਗਾ। ਜਲਦੀ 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 ਆਪਣਾ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ ਆਰਡਰ ਕਰਨ ਕਣੀਓ। ਤੇ ਲਓ ਜੀ, ਕਾਫੀ ਵਧੀਆ ਹਨਾ ਰਿਸਪੌਂਸ ਆ ਰਿਹਾ, ਭੈਣਾਂ ਬਹੁਤ ਪਸੰਦ ਕਰ ਰਹੀਆਂ ਨੇ ਸੂਟਸ, ਫੈਬਰਿਕ ਬਹੁਤ ਵਧੀਆ ਕਹਿੰਦੇ ਲਾਈਕ ਕਰਦੀਆਂ ਨੇਗੀਆਂ ਹਨਾ। ਤੇ ਬਾਕੀ ਵਰਕ ਵਗੈਰਾ ਵਾਲੇ ਆਰਡਰ ਨੇਗੇ ਜਿਹੜੇ, ਉਹ ਅਲੱਗ ਤੋਂ ਚੱਲੀ ਜਾ ਰਹੇ ਨੇਗੇ। ਤੁਸੀਂ ਆਪਣਾ ਜਿਵੇਂ ਦਾ ਵੀ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਆਪਣਾ ਦੇ ਸਕਦੇ ਹੋ ਆਰਡਰ। ਸਾਡੇ ਦੇ ਡਿਜ਼ਾਈਨ ਆਪਾਂ YouTube ਤੇ ਪਾਉਂਦੇ, ਉੱਦਾਂ ਵੀ ਤੁਸੀਂ ਦੇ ਸਕਦੇ ਹੋ। ਲਓ ਜੀ, ਨੈਕਸਟ ਸੂਟ ਹੈਗਾ ਜੀ ਰਸਟ ਸ਼ੇਡ ਦੇ, ਸੌਰੀ, ਮਸਟਰਡ ਸ਼ੇਡ ਦੇ ਵਿੱਚ ਹੈਗਾ ਤੇ ਬਹੁਤ ਵਧੀਆ ਪ੍ਰਿੰਟ ਹੈ ਵੀ। ਉਹਦੇ ਨਾਲ ਦੇ ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂਗੀ ਇਹ ਵਾਲੇ ਸਾਰੇ। ਦੋ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਦਾ। ਲਓ ਜੀ, ਇਹਦੇ ਨਾਲ ਦੇ ਤੁਹਾਨੂੰ ਮਿਲ ਜਾਣਗੇ ਸੂਟ, ਆਪਣੇ ਕੋਲ ਇੱਕ ਇੱਕ ਦੋ ਦੋ ਹੈਗੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਇੱਕ ਇੱਕ ਦੋ ਦੋ, ਮਤਲਬ ਕਾਫੀ ਭੈਣਾਂ ਇੱਦਾਂ ਲੈ ਲੈਂਦੀਆਂ ਨੇਗੀਆਂ, ਤਾਂ ਤੁਸੀਂ ਲੈ ਸਕਦੇ ਹੋਗੇ। ਇਸ ਤੋਂ ਬਾਅਦ ਹੈਗਾ ਜੀ ਮੈਚਿੰਗ ਸੂਟ ਰਹੂਗਾ, ਟੀਸਟਾ ਬ੍ਰਾਂਡ ਦਾ ਹੈਗਾ ਤੇ ਨਾਲ ਹੈਗੀ ਹੈਗੀ ਬਹੁਤ ਹੀ ਜ਼ਿਆਦਾ ਸੋਹਣੀ ਬਾਟਮ ਹੈਗੀ, ਚੈੱਕ ਦੇ ਵਿੱਚ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਤੇ ਇਹ ਵਾਲੀ ਰਹੂਗੀ ਸ਼ਰਟ ਰਹੂਗੀ, ਇਹਦਾ ਫੈਬਰਿਕ ਵੀ ਬਹੁਤ ਜ਼ਿਆਦਾ ਵਧੀਆ। ਪ੍ਰਾਈਸ ਰਹੂਗਾ ਜੀ ਇਹਦਾ ਪੱਚੀ ਸੌ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਓਗੇ, ਉਹਦੇ ਚਾਰਜਿਸ ਅਲੱਗ ਤੋਂ ਰਹਿਣਗੇ, ਠੀਕ ਹੈ ਜੀ। ਫਿਰ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ ਕਿ ਆਪਾਂ ਟੈਬੀ ਦੇ ਵਿੱਚ ਸੂਟ ਲੈ ਕੇ ਆਏਂਗੇ, ਜਿਹਦਾ ਪ੍ਰਾਈਸ ਹੈਗਾ ਮੈਚਿੰਗ ਦਾ ਦੋ ਹਜ਼ਾਰ। ਤੇ ਇਸ ਤਰ੍ਹਾਂ ਇਹ ਵਾਲੀ ਬਾਟਮ ਹੈ, ਇਹ ਵਾਲੀ ਰਹੂਗੀ ਸ਼ਰਟ ਤੇ ਬਹੁਤ ਵਧੀਆ ਚਿਨਾਰ ਦੀ ਟੈਬੀ ਹੈ ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਤੇ ਇੱਕ ਹੈਗਾ ਜੀ ਇਹਦੇ ਵਿੱਚ ਟਾਈ ਐਂਡ ਡਾਈ ਬਾਟਮ ਨਾਲ ਸੂਟ ਹੈਗਾ, ਇਹਦੀ ਬਾਟਮ ਟਾਈ ਐਂਡ ਡਾਈ ਹੈਗੀ ਤੇ ਇਹ ਵਾਲੀ ਰਹੂਗੀ ਸ਼ਰਟ ਤੇ ਟਾਈ ਐਂਡ ਡਾਈ ਦੁਪੱਟਾ ਹੈਗਾ। ਤੇ ਇਹਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਲੱਗੂਗਾ ਤਿੰਨ ਹਜ਼ਾਰ ਵਿਦ ਦੁਪੱਟਾ। ਟੈਬੀ ਦਾ ਹੀ ਵਧੀਆ ਪਿਓਰ ਦੇ ਵਿੱਚ ਦੁਪੱਟਾ ਲੱਗਿਆ ਹੋਇਆ ਹੈਗਾ ਤੇ ਨਾਲ ਹੈਗੀ ਹੈ ਟਾਈ ਐਂਡ ਡਾਈ ਬਾਟਮ ਹੈਗੀ, ਠੀਕ ਹੈ ਜੀ। ਇਹਦੇ ਵਿੱਚ ਦੋ ਸੂਟ ਨੇਗੇ ਆਪਣੇ ਕੋਲੇ ਤੇ ਇੱਕ ਸੂਟ ਹੈਗਾ ਇਹ ਵਾਲਾ, ਇਹ ਵੀ ਵਿਦ ਦੁਪੱਟਾ ਵਿਦ ਬਾਟਮ ਤੁਹਾਨੂੰ ਮਿਲੂਗਾ। ਤੇ ਜਿੱਦਾਂ ਕਿ ਇਹ ਪੀਚ ਕਲਰ ਦੀ ਸ਼ਰਟ ਰਹੂਗੀ, ਸ਼ਰਟ ਦਾ ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਤੇ ਜਿਹੜੀ ਇਹ ਟੈਬੀ ਹੈ ਨਾ, ਬਹੁਤ ਹੀ ਜ਼ਿਆਦਾ ਸੋਹਣੀ ਟੈਬੀ ਹੈ, ਲਾਈਟ weight ਚਿਨਾਰ ਦੀ ਟੈਬੀ ਹੈ। ਤੇ ਇਸ ਤਰ੍ਹਾਂ ਬਟਰ ਕਾਟਨ ਦੀਆਂ ਨਾਲ ਬਾਟਮ ਲੱਗੀਆਂ ਹੋਈਆਂ ਨੇਗੀਆਂ ਤੇ ਨਾਲ ਹੈਗੀ ਹੈਗੀ ਲਾਈਨਾਂ ਵਾਲੀ, ਮਤਲਬ ਟੈਬੀ ਦਾ ਹੀ ਦੁਪੱਟਾ ਡਾਈ ਕੀਤਾ ਹੋਇਆ। ਇਹਨਾਂ ਦਾ ਪ੍ਰਾਈਸ ਹੈਗਾ ਤਿੰਨ ਹਜ਼ਾਰ ਪ੍ਰਾਈਸ ਰਹੂਗਾ।
ਲਓ ਜੀ, ਇਸ ਤੋਂ ਬਾਅਦ ਹੈਗੀ ਹੈ ਕੱਲੀ ਜੇ ਕੋਈ ਵੀ ਭੈਣ ਸ਼ਰਟ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਬਾਰਾਂ ਸੌ। ਜਿੱਦਾਂ ਕਿ ਮੇਰੇ ਜਾਮਨੀ ਰੰਗ ਦਾ ਹਨਾ ਸੂਟ ਹੈਗਾ, ਕਾਫੀ ਭੈਣਾਂ ਨੇ ਪੁੱਛਿਆ ਵੀ ਉਹ ਸੂਟ ਮਿਲ ਜੂਗਾ, ਉਹਦਾ ਇਹ ਦੂਜਾ ਕਲਰ ਹੈ ਜੀ ਮਜ਼ੈਂਟਾ ਸ਼ੇਡ ਦੇ ਵਿੱਚ। ਤਾਂ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ। ਇਹਦੇ ਨਾਲ ਤੁਸੀਂ ਕਰੀਮ ਬਾਟਮ, ਮਜ਼ੈਂਟਾ, ਜਿੱਦਾਂ ਵੀ ਤੁਸੀਂ ਕੰਟਰਾਸਟ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋਗੇ। ਇਸ ਤੋਂ ਬਾਅਦ ਹੈਗਾ ਜੀ ਕਰੇਪ ਦਾ ਸੂਟ ਹੈਗਾ। ਮੈਚਿੰਗ ਲਓਗੇ ਸੂਟ ਤਾਂ ਦੋ ਹਜ਼ਾਰ ਹੈ, ਆਲ ਓਵਰ ਲਓਗੇ ਤਾਂ ਪੱਚੀ ਸੌ ਪ੍ਰਾਈਸ ਹੈਗਾ। ਤੇ ਕਾਫੀ ਵਧੀਆ ਰਿਸਪਾਂਸ ਰਿਹਾ ਕਰੇਪ ਦੇ ਸੂਟਸ ਦਾ, ਤਾਂ ਤੁਸੀਂ ਇਹ ਵਾਲੇ ਆਰਡਰ ਕਰ ਸਕਦੇ ਹੋਗੇ। ਸੂਟਸ ਆਪਣੇ ਕੋਲੇ ਹੈਗੇ ਨੇ, ਇੱਕ ਇਹਦੇ ਵਿੱਚ ਮਸਟਰਡ ਸ਼ੇਡ ਹੈਗਾ, ਇੱਕ ਇਹ ਵਾਲਾ ਸ਼ੇਡ ਮਿਲ ਜੂਗਾ ਤੁਹਾਨੂੰ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ green suit, all over suit ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਗਲਾਸ ਦਾ ਸੂਟ ਹੈਗਾ, ਫੈਬਰਿਕ ਬਹੁਤ ਵਧੀਆ ਹੈਗਾ, light weight all over suit ਰਹੂਗਾ ਜੀ, ਪੱਚੀ ਸੌ ਪ੍ਰਾਈਸ ਰਹੂਗਾ ਸੂਟ ਦਾ। ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਇਹਦੇ ਵਿੱਚ। ਇਸ ਤੋਂ ਬਾਅਦ ਹੈਗਾ ਜੀ ਇਹ ਵੀ ਵਿਦ ਦੁਪੱਟਾ ਸੂਟ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਸ਼ਰਟ ਇਹਦੇ ਨਾਲ ਤੁਸੀਂ ਕੋਈ ਵੀ ਕੰਟਰਾਸਟ ਦੁਪੱਟੇ ਦਾ ਕੋਈ ਵੀ ਮਤਲਬ ਤੁਸੀਂ ਬਾਟਮ ਦਾ ਬਣਾ ਸਕਦੇ ਹੋਗੇ ਤੇ ਆਰਡਰ ਕਰ ਸਕਦੇ ਹੋਗੇ। ਜਲਦੀ ਜਲਦੀ ਆਰਡਰ ਕਰਿਓ। ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ ਤੇ ਆਪਣਾ WhatsApp number ਹੈਗਾ, ਇਹ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਕਰਨਾ ਹੈਗਾ ਤੇ ਨਾਲ ਦੀ ਨਾਲ ਪੇਮੈਂਟ ਕਰ ਦੇਣੀ ਹੈ। ਪੇਮੈਂਟ ਕਰਨ ਤੋਂ ਬਾਅਦ ਤੁਸੀਂ ਕੋਰੀਅਰ ਕਰਵਾ ਸਕਦੇ ਹੋ। ਜਿਹੜੀ ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਜਾਊਗੀ, ਉੱਦਾਂ ਦਾ ਸੂਟ ਤੁਹਾਨੂੰ ਮਿਲ ਹੀ ਜਾਣਗੇ। ਠੀਕ ਹੈ ਜੀ, ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।